ਨਾਸਰ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਸਾਹਿਬ ਕਮਾਲ, ਦਸ਼ਮੇਸ਼ ਪਿਤਾ, ਪੁੱਤਰਾਂ ਦੇ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰ ਰਹੇ ਨੇ। ਪਟਨਾ ਨਗਰ 'ਚ ਇੱਕ ਬੜਾ ਧਨੀ ਵਪਾਰੀ ਰਹਿੰਦਾ ਸੀ। ਉਹਦੇ ਪਿਤਾ ਨੇ ਇੱਕ ਬੇੜੀ ਤਿਆਰ ਕਰਵਾਈ ਜੋ ਬੜੀ ਸੁੰਦਰ ਸੀ। ਉਹ ਧਨੀ ਨੇ ਮਹਾਰਾਜ ਜੀ ਨੂੰ ਬੇਨਤੀ ਕੀਤੀ ਕਿ ਮਹਾਰਾਜ ਜੀ, ਰਲ ਕੇ ਸੈਰ ਕਰੀਏ। ਹੁਣ ਇਸ ਤੇ ਸਾਰੇ ਸੈਰ ਕਰਨ ਲਈ ਗੰਗਾ ਦੇ ਕਿਨਾਰੇ ਪਹੁੰਚ ਗਏ। ਬੇੜੀ ਦੇ ਵਿੱਚ ਬੈਠ ਕੇ ਸੈਰ ਕਰਨੀ ਹੈ ਤੇ ਗੰਗਾ ਦੇ ਕਿਨਾਰੇ ਪਹੁੰਚ ਗਏ ਸਾਰੇ। ਬੇੜੀ ਵਿੱਚ ਬੈਠ ਗਏ। ਬੇੜੀ ਆਸਤਾ ਆਸਤਾ ਚੱਲ ਪਈ, ਪਰੰਤੂ ਅਜੇ ਥੋੜੀ ਦੂਰ ਹੀ ਗਈ ਸੀ ਕਿ ਗੰਗਾ ਦੀਆਂ ਛੱਲਾਂ ਨੇ ਬੇਰੀ ਨੂੰ ਬੇੜੀ ਨੂੰ ਘੇਰ ਲਿਆ। ਮਲਾਹ ਨੇ ਬੇੜਾ ਜਿਹੜਾ ਉਹਨੂੰ ਸੰਭਾਲਣ ਦਾ ਬੜਾ ਯਤਨ ਕੀਤਾ, ਪਰ ਨਿਸਫਲ। ਅਖੀਰ ਜਦੋਂ ਕੋਈ ਰਾਹ ਨਾ ਦਿਸਿਆ, ਉਹਦੀਆਂ ਚੀਕਾਂ ਨਿਕਲ ਗਈਆਂ ਵੀ ਹੁਣ ਤਾਂ ਬੇੜੀ ਡੁੱਬ ਜੂਗੀ। ਮਾਮਾ ਕਿਰਪਾਲ ਦਾਸ ਨੇ ਸਤਿਗੁਰਾਂ ਅੱਗੇ ਅਰਦਾਸ ਕੀਤੀ। ਸ਼ਹਿਜ਼ਾਦਾ ਗੋਬਿੰਦ ਰਾਏ ਜੀ ਨੇ ਆਪਣੇ ਚਰਨਾਂ ਦੀ ਛੋਹ ਨਾਲ ਗੰਗਾ ਨੂੰ ਰੋਕ ਦਿੱਤਾ। ਇਹ ਕੌਤਕ ਦੇਖ ਕੇ ਸ਼ਾਹੂਕਾਰ ਦਾ ਪੁੱਤਰ ਬੜਾ ਸ਼ਰਧਾਵਾਨ ਹੋ ਗਿਆ ਔਰ ਮਹਾਰਾਜ ਜੀ ਦਾ ਸੇਵਕ ਬਣ ਗਿਆ। ਸੇਠ ਗੁਰੂ ਘਰ ਦਾ ਬੜਾ ਸ਼ਰਧਾਲੂ ਸੀ। ਉਹਦੀ ਨੂੰਹ ਦੇ ਘਰ ਕੋਈ ਬਾਲ ਨਹੀਂ ਸੀ, ਕੋਈ ਬਾਲ ਨਹੀਂ ਸੀ ਹੁੰਦਾ। ਉਹਨੇ ਆਪਣੀ ਪਤੀ ਨੂੰ ਗੁਰੂ ਘਰ ਦੀ ਸ਼ਰਨ ਲੈਣ ਦੀ ਸਲਾਹ ਦਿੱਤੀ। ਹੁਣ ਸਠਾਣੀ ਆਪਣੀ ਨੂੰਹ ਨੂੰ ਨਾਲ ਲੈ ਕੇ ਮਾਤਾ ਜੀ ਕੋਲ ਆਈ। ਅੱਗੋਂ ਬਾਲ ਗੋਬਿੰਦ ਮਾਤਾ ਜੀ ਦੀ ਗੋਦ ਵਿੱਚ ਬੈਠੇ ਸਨ।
ਸਠਾਣੀ ਨੇ ਮਾਤਾ ਜੀ ਅੱਗੇ ਬੇਨਤੀ ਕੀਤੀ ਕਿ ਉਹ ਗੁਰੂ ਜੀ ਨੂੰ ਸਿਫਾਰਿਸ਼ ਕਰਨ ਔਰ ਮੇਰੀ ਨੂੰਹ ਨੂੰ ਪੁੱਤਰ ਦਾ ਵਰ ਦੇਣ। ਸਠਾਣੀ ਦੇ ਨਾਲ ਉਹਦੀਆਂ ਦਰਾਣੀਆਂ ਜਠਾਣੀਆਂ ਵੀ ਆਈਆਂ ਸਨ। ਉਹਨਾਂ ਨੇ ਵੀ ਬਾਲ ਗੁਰੂ ਅੱਗੇ ਬੇਨਤੀ ਕੀਤੀ ਕਿ ਅਸੀਂ ਤੁਹਾਡੀ ਸ਼ਰਨ ਆਈਆਂ, ਸਾਡੀ ਨੂੰਹ ਨੂੰ ਪੁੱਤਰ ਦਾ ਵਰ ਬਖਸ਼ੋ। ਬਾਲ ਗੁਰੂ ਕੁਝ ਪਲ ਚੁੱਪਚਾਪ ਉਹਨਾਂ ਵੱਲ ਵੇਖਦੇ ਰਹੇ। ਫਿਰ ਕਹਿਣ ਲੱਗੇ, ਜੇ ਪੁੱਤਰ ਦੀ ਦਾਤ ਲੈਣਾ ਚਾਹੁੰਦੇ ਨੇ ਤਾਂ ਇਹਨਾਂ ਨੇ ਜਿਹੜਾ ਸੁੰਦਰ ਬਜਰਾ ਨਵਾਂ ਬਣਾਇਆ ਨਾ, ਉਹ ਗੁਰੂ ਘਰ ਨੂੰ ਭੇਟਾ ਕਰ ਦੇਣ, ਫਿਰ ਅਸੀਂ ਪੁੱਤਰ ਦਾ ਵਰ ਦਿਆਂਗੇ। ਇਸਤਰੀਆਂ ਖੁਸ਼ ਹੋ ਗਈਆਂ, ਉਹਨਾਂ ਨੇ ਬਜਰਾ ਦੇਣਾ ਪ੍ਰਵਾਨ ਕਰ ਲਿਆ। ਤਦ ਆਪ ਜੀ ਖੁੰਡੀ ਨਾਲ ਉਹਦੇ ਸਿਰ ਨੂੰ ਪੋਲੇ ਜਿਹੇ ਠਕੋਰਦਿਆਂ ਫਰਮਾਇਆ, ਇਹਦੇ ਘਰ ਪੰਜ ਪੁੱਤਰ ਹੋਣਗੇ। ਇਸਤਰੀਆਂ ਨਿਹਾਲ ਹੋ ਗਈਆਂ। ਕਈ ਤਰ੍ਹਾਂ ਦੀਆਂ ਸੁਗਾਤਾਂ ਜੋ ਨਾਲ ਲਿਆਈਆਂ ਸਨ, ਬਾਲਾ ਜੀ ਨੂੰ ਭੇਟਾ ਕਰਕੇ ਖੁਸ਼ੀ-ਖੁਸ਼ੀ ਵਾਪਸ ਪਰਤੀਆਂ। ਇਸੇ ਤਰ੍ਹਾਂ ਜੋ ਵੀ ਸ਼ਰਧਾਵਾਨ ਨਰ ਨਾਰੀ ਸ਼ਰਧਾ ਧਾਰ ਕੇ ਬਾਲ ਗੁਰੂ ਪਾਸ ਆਉਂਦਾ, ਆਪ ਉਹਦੀ ਮਨੋਕਾਮਨਾ ਪੂਰੀ ਕਰ ਦਿੰਦੇ। ਹੌਲੀ ਹੌਲੀ ਆਪ ਪੰਜ ਵਰਿਆਂ ਦੇ ਹੋ ਗਏ। ਇਹ ਉਮਰ ਭਾਵੇਂ ਅਣਿਆਣ ਪੁਣੇ ਦੀ ਸੀ, ਪਰ ਆਪ ਆਪਣੀ ਉਮਰਾਂ ਦੇ ਮੁਕਾਬਲੇ ਵਧੇਰੇ ਸਿਆਣੇ ਜਾਪਦੇ ਸਨ। ਇਸ ਉਮਰ ਵਿੱਚ ਆ ਕੇ ਆਪ ਦੀਆਂ ਖੇਡਾਂ ਦੀ ਸਰੂਪ ਰੇਖਾ ਏਕਾ ਏਕ ਬਦਲ ਗਈ। ਆਪ ਦੇ ਬਚਪਨ ਦੇ ਕੌਤਕ ਪੂਰਨ ਹੋ ਚੁੱਕੇ ਸਨ। ਇਹਦੀ ਥਾਂ ਉਹਨਾਂ ਨੇ ਇੱਕ ਅਜਿਹਾ ਰੰਗ, ਅਜਿਹਾ ਰੂਪ ਧਾਰਨ ਕੀਤਾ ਜਿਸ ਤੋਂ ਆਪਦੇ ਆਉਣ ਵਾਲੇ ਜੀਵਨ ਅਤੇ ਇਰਾਦਿਆਂ ਦੀ ਝਲਕ ਮਿਲਦੀ ਸੀ। ਇਹ ਰੂਪ ਸੀ ਬੱਚਿਆਂ ਦੀ ਬਾਲ ਸੈਨਾ ਬਣਾਉਣੀ ਅਤੇ ਉਹਨਾਂ ਨੂੰ ਯੁੱਧ ਦਾ ਅਭਿਆਸ ਕਰਾਉਣਾ। ਆਪ ਹੁਣ ਗਲੀਆਂ ਵਿੱਚ ਨਾ ਖੇਡਦੇ, ਬਲਕਿ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਗੰਗਾ ਦੇ ਕਿਨਾਰੇ ਖੁੱਲ੍ਹੇ ਮੈਦਾਨ ਵਿੱਚ ਚਲੇ ਜਾਂਦੇ। ਉੱਥੇ ਮੁੰਡਿਆਂ ਦੀਆਂ ਦੋ ਟੋਲੀਆਂ ਬਣਾ ਦਿੰਦੇ। ਉਹਨਾਂ ਕੋਲ ਕਾਨਿਆਂ ਜਾਂ ਵਾਂਸ ਦੀਆਂ ਸ਼ਮਕਾਂ ਹੁੰਦੀਆਂ। ਆਪ ਉਹਨਾਂ ਸ਼ਮਕਾਂ ਨੂੰ ਤਲਵਾਰਾਂ ਵਾਂਗ ਚਲਾਉਣ ਦਾ ਅਭਿਆਸ ਕਰਾਉਂਦੇ, ਫਿਰ ਦੋਵਾਂ ਟੋਲੀਆਂ ਦਾ ਮੁਕਾਬਲਾ ਕਰਾਉਂਦੇ ਤੇ ਆਪ ਸੈਨਾਪਤੀ ਵਾਂਗ ਇੱਕ ਪਾਸੇ ਖਲੋ ਜਾਂਦੇ ਔਰ ਇਸ ਮੁਕਾਬਲੇ ਨੂੰ ਵੇਖਦੇ। ਜੇ ਕੋਈ ਮੁੰਡਾ ਭੁੱਲ ਕਰਦਾ ਜਾਂ ਕੋਈ ਧਿਰ ਨਿਯਮ ਦੀ ਉਲੰਘਣਾ ਕਰਦੀ ਜਾਪਦੀ, ਝੱਟ ਅੱਗੇ ਹੋ ਕੇ ਉਹਦੀ ਸੋਧ ਕਰ ਦਿੰਦੇ। ਹੁਣ ਆਪ ਦਾ ਰੋਜ਼ ਇਹੀ ਕਾਰਜ ਕਰਮ ਹੁੰਦਾ। ਹੋਰ ਸਭ ਖੇਡਾਂ ਵਿਸਰ ਗਈਆਂ। ਆਪਦੇ ਮਾਮਾ ਕਿਰਪਾਲ ਦਾਸ ਜੀ ਕੁਝ ਦਿਨਾਂ ਲਈ ਬਾਹਰ ਗਏ ਹੋਏ ਸਨ। ਜਦੋਂ ਵਾਪਸ ਆਏ ਤਾਂ ਉਹਨਾਂ ਨੇ ਆਪਦੀ ਇਸ ਅਨੋਖੀ ਖੇਡ ਦੀ ਅਨੋਖੀ ਝਲਕ ਵੇਖੀ। ਉਹ ਬਾਹਰੋਂ ਆਏ ਤਾਂ ਆਪ ਜੀ ਦੇ ਦਰਸ਼ਨਾਂ ਲਈ ਬੇਬਲ ਸਨ। ਮਾਤਾ ਜੀ ਕੋਲੋਂ ਪਤਾ ਕਰਕੇ ਗੰਗਾ ਕੰਢੇ ਵੱਲ ਗਏ। ਉੱਥੇ ਬਾਲ ਗੋਬਿੰਦ ਆਪਣੀ ਨਵੀਂ ਖੇਡ ਵਿੱਚ ਮਸਤ ਸਨ। ਕਿਰਪਾਲ ਦਾਸ ਜੀ ਉਹਨਾਂ ਦੀ ਖੁਸ਼ੀ ਵਿੱਚ ਵਿਘਨ ਨਹੀਂ ਸਨ ਪਾਉਣਾ ਚਾਹੁੰਦੇ, ਇਸ ਲਈ ਇੱਕ ਬਿਰਛ ਦੇ ਹੇਠਾਂ ਆਪ ਜੀ ਓਹਲੇ ਹੋ ਕੇ ਖੜੋ ਗਏ, ਇਸ ਅਨੋਖੇ ਚੋਜ ਨੂੰ ਵੇਖਣ ਲੱਗੇ। ਉਹਨਾਂ ਨੇ ਵੇਖਿਆ ਕਿ ਬਾਲਕਾਂ ਦੀਆਂ ਦੋ ਟੋਲੀਆਂ ਆਹਮੋ ਸਾਹਮਣੇ ਖੜੀਆਂ ਇਸ ਤਰ੍ਹਾਂ ਲੜ ਰਹੀਆਂ ਸਨ ਜਿਵੇਂ ਦੋ ਸੈਨਾਵਾਂ ਯੁੱਧ ਕਰ ਰਹੀਆਂ ਹੋਣ। ਦੋਵਾਂ ਟੋਲੀਆਂ ਵਿੱਚ ਇੱਕੋ ਜਿੰਨੇ ਸੱਤ-ਸੱਤ ਬਾਲ ਸੈਨਿਕ ਸਨ। ਉਹਨਾਂ ਦੇ ਹੱਥਾਂ ਵਿੱਚ ਵਾਂਸ ਤੇ ਲੱਕੜ ਦੀਆਂ ਛੋਟੀਆਂ-ਛੋਟੀਆਂ ਸ਼ਮਕਾਂ ਫੜੀਆਂ ਹੋਈਆਂ ਸਨ। ਉਹ ਬੜੇ ਜੋਸ਼ ਪਰ ਕੌਸ਼ਲ ਨਾਲ ਇੱਕ ਦੂਜੇ ਤੇ ਉੱਲਰ ਉੱਲਰ ਕੇ ਵਾਰ ਕਰ ਰਹੇ ਸਨ। ਦੋਵਾਂ ਟੋਲੀਆਂ ਦੇ ਸਿਰੇ ਤੇ ਇੱਕ ਪਾਸੇ ਉਹਨਾਂ ਦਾ ਸੈਨਾਪਤੀ ਖੜਾ ਸੀ। ਉਹ ਬੜੇ ਸ਼ੌਕ ਤੇ ਚਾਅ ਨਾਲ ਇਹ ਬਾਲ ਯੁੱਧ ਵੇਖ ਰਿਹਾ ਸੀ। ਜਿਸ ਵੇਲੇ ਕੋਈ ਸੈਨਿਕ ਕੋਈ ਭੁੱਲ ਕਰਦਾ ਜਾਂ ਕੋਈ ਅਯੋਗ ਹਰਕਤ ਕਰਦਾ, ਉਹ ਝੱਟ ਅੱਗੇ ਆ ਕੇ ਉਹਦੀ ਸੋਧ ਕਰ ਦਿੰਦੇ ਸਨ। ਵਿੱਚ ਵਿੱਚ ਉਹ ਉਹਨਾਂ ਨੂੰ ਵਾਹ ਵਾਹ, ਸ਼ਾਬਾਸ਼ ਦੇ ਸ਼ਬਦ ਕਹਿ ਕੇ ਉਹਨਾਂ ਦਾ ਹੌਸਲਾ ਵਧਾਉਂਦੇ ਸਨ। ਇਹ ਸੈਨਾਪਤੀ ਕਿੰਨਾ ਅਨੋਖਾ ਸੀ। ਉਮਰ ਵਿੱਚ ਤਾਂ ਉਹ ਆਪਣੇ ਸੈਨਿਕਾਂ ਦੇ ਬਰਾਬਰ ਹੀ ਸਨ, ਮਸਾਂ ਪੰਜਾਂ ਕੁ ਵਰ੍ਹਿਆਂ ਦੇ, ਪਰ ਕੱਦ ਉਹਨਾਂ ਦਾ ਨਿਕਲਵਾਂ ਸੀ। ਜਿੱਥੇ ਦੂਜੇ ਬਾਲਕਾਂ ਨੇ ਕਿਸਾਨਾਂ ਕਿਰਤੀਆਂ ਜਾਂ ਚਰਵਾਹਿਆਂ ਦੇ ਸਧਾਰਨ ਕੱਪੜੇ ਪਾਏ ਹੋਏ ਸਨ, ਇਹ ਸੈਨਾਪਤੀ ਨੇ ਚੁਸਤ ਪਜਾਮਾ, ਕੇਸਰੀ ਚੋਲਾ, ਪੀਲੀ ਦਸਤਾਰ ਸਜਾਈ ਹੋਈ ਸੀ। ਉਹਦੇ ਮੋਢੇ ਤੇ ਛੋਟੀ ਜਿਹੀ ਕਮਾਨ ਲਟਕ ਰਹੀ ਸੀ। ਲੱਕ ਨਾਲ ਕਸਵਾਂ ਕਮਰਬੰਦ ਬੱਝਾ ਸੀ। ਉਸ ਵਿੱਚ ਇੱਕ ਸੁੰਦਰ ਕਿਰਪਾਨ ਲਟਕਦੀ ਹੋਈ ਸੀ। ਚਿਹਰਾ ਉਹਨਾਂ ਦਾ ਦਗਦਗ ਕਰਦਾ ਤੇ ਮੱਥੇ ਉੱਤੇ ਅਨੋਖਾ ਤੇਜ ਸੀ। ਜਦੋਂ ਉਹ ਬੋਲਦੇ ਤਾਂ ਉਹਨਾਂ ਦੀ ਆਵਾਜ਼ ਵਿੱਚ ਇੱਕੋ ਵੇਲੇ ਇੱਕ ਸੈਨਾਪਤੀ ਦੀ ਗਰਜ, ਇੱਕ ਸਾਥੀ ਦੀ ਕੋਮਲਤਾ ਹੁੰਦੀ। ਸ਼ਾਇਦ ਇਹਨਾਂ ਅਨੋਖੇ ਗੁਣਾਂ ਕਰਕੇ ਹੀ ਉਹਨਾਂ ਦੇ ਖੇਡ ਦੇ ਸਾਥੀ ਉਹਨਾਂ ਦੇ ਹੁਕਮ ਵਿੱਚ ਚੱਲਣਾ ਮਾਣ ਸਮਝਦੇ ਸਨ। ਇਹ ਬਾਲ ਸੈਨਾਪਤੀ ਕੌਣ ਸੀ? ਕਿਰਪਾਲ ਦਾਸ ਦਾ ਪਿਆਰਾ ਭਾਣਜਾ ਗੋਬਿੰਦ ਰਾਏ। ਨਕਲੀ ਬਾਲ ਯੁੱਧ ਕਿੰਨਾ ਚਿਰ ਚੱਲਦਾ ਰਿਹਾ। ਕਦੀ ਇੱਕ ਟੋਲੀ ਦਾ ਹੱਥ ਉੱਚਾ ਹੋ ਜਾਂਦਾ, ਉਹ ਵਿਰੋਧੀ ਦਲ ਨੂੰ ਪਿਛਾਂਹ ਧੱਕ ਦਿੰਦੇ। ਕਦੀ ਪਿੱਛੇ ਹਟਦੀ ਫੌਜ ਮੁੜ ਸੰਭਲਾ ਮਾਰ ਕੇ ਜਵਾਬੀ ਹਮਲਾ ਕਰਦੀ, ਪਹਿਲੀ ਟੋਲੀ ਨੂੰ ਪਿੱਛੇ ਹਟਣ ਤੇ ਮਜਬੂਰ ਕਰ ਦਿੰਦੀ। ਪਰ ਮਜ਼ੇਦਾਰ ਗੱਲ ਇਹ ਸੀ, ਕੋਈ ਵੀ ਟੋਲੀ ਮੈਦਾਨ ਛੱਡ ਕੇ ਨੱਸਣ ਨੂੰ ਤਿਆਰ ਨਹੀਂ ਸੀ। ਜੇਕਰ ਕਿਸੇ ਦਲ ਨੂੰ ਥੋੜ੍ਹਾ ਪਿਛਾਂਹ ਹਟਣਾ ਪੈ ਜਾਂਦਾ ਤਾਂ ਉਹ ਝੱਟ ਹੀ ਆਪਣੇ ਪੈਰ ਜਮਾ ਕੇ ਮੁੜ ਅੱਗੇ ਵਧ ਆਉਂਦੀ। ਅਖੀਰ ਘੰਟੇ ਭਰ ਦੀ ਜੋਸ਼ ਭਰੀ ਲੜਾਈ ਤੋਂ ਬਾਅਦ ਉਹ ਫੌਜ ਜਿਹਦਾ ਮੂੰਹ ਪੱਛਮ ਵੱਲ ਸੀ, ਪੂਰਬ ਵੱਲ ਮੂੰਹ ਕਰਕੇ ਲੜਨ ਵਾਲੀ ਸੈਨਾ ਦੇ ਹੱਥੋਂ ਭਾਂਜ ਖਾ ਕੇ ਮੈਦਾਨ ਛੱਡ ਕੇ ਨੱਸ ਤੁਰੀ। ਜੇਤੂ ਫੌਜ ਖੁਸ਼ੀ ਦੇ ਨਾਅਰੇ ਮਾਰਨ ਲੱਗੀ। ਹਾਰੀ ਹੋਈ ਫੌਜ ਸਿਪਾਹੀਆਂ ਦਾ ਜਿਹੜੇ ਥੋੜ੍ਹੀ ਦੂਰ ਖੜ੍ਹੇ ਸਨ ਮੂੰਹ ਚਿੜਾਉਣ ਲੱਗੀ। ਪਰ ਸੈਨਾਪਤੀ ਬਾਲ ਗੋਬਿੰਦ ਨੇ ਉਹਨਾਂ ਨੂੰ ਰੋਕਿਆ ਤੇ ਆਖਿਆ ਕਿ ਸੈਨਿਕ ਵਿਚਾਰੇ ਤਾਂ ਭਾਵੇਂ ਉਹ ਕਿਸੇ ਧੜੇ ਦੇ ਹੋਣ, ਆਪਣੀ ਨੌਕਰੀ ਜਾਂ ਫਰਜ਼ ਖਾਤਰ ਲੜਦੇ ਹਨ, ਉਹਨਾਂ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ। ਆ ਸਾਡੀ ਅਸਲ ਟੱਕਰ ਤਾਂ ਬੁਰਾਈ ਨਾਲ ਹੈ, ਅੱਜ ਦੇ ਜ਼ਾਲਮ ਹਾਕਮਾਂ ਬਾਦਸ਼ਾਹ ਦੇ ਨਾਲ ਹੈ। ਅਸਾਂ ਉਹਨਾਂ ਦਾ ਮੂੰਹ ਚਿੜਾਉਣਾ, ਅਸਾਂ ਉਹਨਾਂ ਦਾ ਮੂੰਹ ਚਿੜਾਉਣਾ। ਉਸ ਸਮੇਂ ਦਾ ਰਿਵਾਜ ਤੁਰਿਆ ਆਉਂਦਾ ਸੀ, ਜਦੋਂ ਕੋਈ ਨਵਾਬ ਮਹਿਲਾਂ ਤੋਂ ਬਾਹਰ ਆਉਂਦਾ, ਉਹਦੇ ਨਾਲ ਬਹੁਤ ਸਾਰੇ ਅਹਿਲਕਾਰ ਨੌਕਰ ਚਾਕਰ ਹੁੰਦੇ। ਉਹ ਨੌਕਰ ਅੱਗੇ ਅੱਗੇ ਜਾ ਕੇ ਨਵਾਬ ਜੀ ਦੇ ਆਉਣ ਦੀ ਇਤਲਾਹ ਦਿੰਦੇ ਤਾਂ ਕਿ ਲੋਕੀ ਸਤਿਕਾਰ ਵਜੋਂ ਖਲੋ ਕੇ ਸਲਾਮ ਕਰਨ। ਅਗਰ ਕੋਈ ਇਹੋ ਜਿਹਾ ਨਾ ਕਰਦਾ, ਸਲਾਮ ਨਾ ਕਰਦਾ, ਉਹਨੂੰ ਫਿਰ ਕਰੜੀ ਸਜ਼ਾ ਦਿੱਤੀ ਜਾਂਦੀ। ਖਾਸ ਕਰਕੇ ਹਿੰਦੂ ਇਹ ਨਵਾਬ ਦੀ ਕਰੋਪੀ ਤੋਂ ਨਾ ਬਚ ਸਕਦੇ। ਗੋਬਿੰਦ ਜੀ ਨੇ ਅਜੇ ਸ਼ਬਦ ਆਖੇ ਸਨ, ਇਲਾਕੇ ਦੇ ਨਵਾਬ ਦੇ ਦੋ ਸਿਪਾਹੀ ਉਧਰੋਂ ਲੰਘਦੇ ਵਿਖਾਈ ਦਿੱਤੇ। ਬਾਲਕਾਂ ਨੂੰ ਵੇਖ ਕੇ ਉਹਨਾਂ ਦੇ ਕੋਲ ਆ ਗਏ, ਰੋਹਬ ਨਾਲ ਕਹਿਣ ਲੱਗੇ, ਮੁੰਡਿਓ, ਨਵਾਬ ਸਾਹਿਬ ਦੀ ਸਵਾਰੀ ਆ ਰਹੀ ਹੈ, ਅਦਬ ਨਾਲ ਖੜ੍ਹੇ ਹੋ ਜਾਓ। ਜਦੋਂ ਨਵਾਬ ਸਾਹਿਬ ਲੰਘਣ ਨਾ, ਉਹਨਾਂ ਨੂੰ ਝੁੱਕ ਕੇ ਸਲਾਮ ਕਰਨਾ। ਇਹ ਕਹਿ ਕੇ ਚੋਬਦਾਰ ਸਿਪਾਹੀ ਅੱਗੇ ਲੰਘ ਗਏ।
ਮੁੰਡਿਆਂ ਨੇ ਆਪਣੇ ਸੈਨਾਪਤੀ ਵੱਲ ਵੇਖਿਆ। ਸੈਨਾਪਤੀ ਗੰਭੀਰ ਖੜ੍ਹੇ ਸਨ। ਉਹਨਾਂ ਦਾ ਚਿਹਰਾ ਕਿਸੇ ਅੰਦਰਲੇ ਜੋਸ਼ ਦੇ ਕਾਰਨ ਲਾਲ ਹੋ ਰਿਹਾ ਸੀ। ਉਹਨਾਂ ਨੇ ਸਾਰੇ ਬਾਲਕਾਂ ਨੂੰ ਆਪਣੇ ਨੇੜੇ ਬੁਲਾਇਆ। ਬੜੀ ਗੰਭੀਰ ਆਵਾਜ਼ ਵਿੱਚ ਕਹਿਣ ਲੱਗੇ, ਸਾਥੀਓ, ਮੈਂ ਹੁਣੇ ਤੁਹਾਨੂੰ ਜਿਹੜੀ ਗੱਲ ਆਖੀ ਸੀ ਉਹਦੇ ਪਰਤਾਵੇ ਦਾ ਮੌਕਾ ਬਣਿਆ। ਅਸੀਂ ਕਿਸੇ ਨੜੇ ਨਵਾਬ ਨੂੰ ਸਲਾਮਾਂ ਨਹੀਂ ਕਰਨੀਆਂ। ਤੁਸੀਂ ਲਾਈਨ ਬੰਨ੍ਹ ਕੇ ਲਾਈਨ ਬੰਨ੍ਹ ਕੇ ਖੜ੍ਹੇ ਹੋ ਜਾਓ। ਜਦੋਂ ਨਵਾਬ ਦੀ ਸਵਾਰੀ ਲੰਘਣ ਲੱਗੇ, ਉਹਦਾ ਮੂੰਹ ਚਿੜਾ ਕੇ ਫੌਰਨ ਇੱਥੋਂ ਹਰਨ ਹੋ ਜਾਇਓ। ਖਬਰਦਾਰ, ਡਰਨਾ ਨਹੀਂ। ਬਾਲਕਾਂ ਦੇ ਚਿਹਰੇ ਉੱਤੇ ਖੁਸ਼ੀ ਨਾਲ ਚਮਕ ਉੱਠੇ, ਜਿਵੇਂ ਕੋਈ ਨਵੀਂ ਖੇਡ ਹੱਥ ਆਈ ਹੋਵੇ। ਉਹਨਾਂ ਨੇ ਜੋਸ਼ ਨਾਲ ਬਾਹਾਂ ਹੁਲਾਰੀਆਂ ਤੇ ਫਤਿਹ ਦੇ ਨਾਅਰੇ ਲਾਏ। ਉਹ ਦ੍ਰਿੜਤਾ ਤੇ ਨਿਡਰਤਾ ਦੇ ਭਾਵ ਗਹਿਰਿਆਂ ਦੇ ਲਈ ਨਵਾਬ ਦਾ ਰਾਹ ਤੱਕਣ ਲੱਗੇ। ਅੱਜ ਉਹਨਾਂ ਦੇ ਸੈਨਾਪਤੀ ਉਹਨਾਂ ਦੇ ਹੌਸਲੇ ਤੇ ਨਿਡਰਤਾ ਦਾ ਇਮਤਿਹਾਨ ਲੈਣ ਲੱਗੇ ਸਨ। ਉਹਨਾਂ ਦਾ ਦ੍ਰਿੜ ਨਿਸ਼ਚਾ ਸੀ ਕਿ ਉਹ ਇਸ ਇਮਤਿਹਾਨ ਵਿੱਚ ਪੂਰੇ ਉਤਰਨਗੇ। ਨਵਾਬ ਦੀ ਸਵਾਰੀ ਆ ਗਈ। ਸਵਾਰੀ ਕਾਹਦੀ ਸੀ? ਨਵਾਬ ਆਪਣੀ ਬੇਗਮਾਂ ਤੇ ਉਹਨਾਂ ਦੀਆਂ ਦਾਸੀਆਂ ਨਾਲ ਦਰਿਆ ਦੇ ਕੰਢੇ ਸੈਰ ਲਈ ਨਿਕਲਿਆ ਸੀ। ਖੇਤਾਂ ਤੇ ਬੰਨਿਆਂ ਤੇ ਬਹੁਤ ਸਾਰੇ ਬਾਲਕਾਂ ਨੂੰ ਪਾਲ ਵਿੱਚ ਖਲੋਤੇ ਵੇਖ ਕੇ ਉਹ ਦਿਲ ਵਿੱਚ ਬੜਾ ਖੁਸ਼ ਹੋਇਆ ਕਿ ਇਹ ਮੈਨੂੰ ਝੁਕ ਝੁਕ ਕੇ ਸਲਾਮਾਂ ਕਰਨਗੇ, ਮੇਰੀਆਂ ਬੇਗਮਾਂ ਦੀ ਨਜ਼ਰ ਵਿੱਚ ਮੇਰੀ ਇੱਜ਼ਤ ਹੋਰ ਵਧੇਗੀ। ਉਹ ਹੰਕਾਰ ਨਾਲ ਧੌਣ ਅਕੜਾ ਕੇ ਬਾਲਕਾਂ ਦੇ ਕੋਲੋਂ ਦੀ ਲੰਘਣ ਲੱਗਾ। ਇਸੇ ਵੇਲੇ ਸੈਨਾਪਤੀ ਨੇ ਇੱਕ ਗੁਪਤ ਇਸ਼ਾਰਾ ਕੀਤਾ। ਬਾਲਕ ਦੀਆਂ ਬਾਲਕਾਂ ਦੀਆਂ ਸਿਰੀਆਂ ਅਗਾਂਹ ਨੂੰ ਵਧੀਆਂ ਤੇ ਨਵਾਬ ਉੱਤੇ ਟਿਚਕਰਾਂ ਭਰੀਆਂ ਹੋ ਹੋ ਦੀ ਵਰਖਾ ਸ਼ੁਰੂ ਹੋ ਗਈ। ਨਵਾਬ ਹੱਕਾ ਬੱਕਾ ਰਹਿ ਗਿਆ, ਇਹ ਕੀ ਹੋ ਗਿਆ? ਇਹਦੇ ਤੋਂ ਪਹਿਲਾਂ ਉਹ ਆਪਣੇ ਹਵਾਸ ਕਾਇਮ ਕਰਦਾ, ਬਾਲਕ ਹਰਨਾਂ ਵਾਂਗ ਲੰਮੀਆਂ ਲੰਮੀਆਂ ਛਾਲਾਂ ਮਾਰਦੇ ਖੇਤਾਂ ਵਿੱਚੋਂ ਦੀ ਆਓ ਜਾ ਆਓ ਜਾ ਕਿਤੇ ਦੇ ਕਿਤੇ ਨਿਕਲ ਗਏ। ਸੈਨਾਪਤੀ ਵੀ ਚੁੱਪਚਾਪ ਉੱਥੋਂ ਜਾ ਚੁੱਕਾ ਸੀ। ਕਿਰਪਾਲ ਦਾਸ ਜੀ ਇਹ ਦ੍ਰਿਸ਼ ਵੇਖ ਕੇ ਬੜੇ ਹੈਰਾਨ ਹੋਏ। ਬਾਲ ਗੋਬਿੰਦ ਜੀ ਘਰ ਪੁੱਜੇ। ਉਹਨਾਂ ਦਾ ਚਿਹਰਾ ਕਿਸੇ ਅੰਦਰਲੇ ਜੋਸ਼ ਨਾਲ ਭਖ ਰਿਹਾ ਸੀ। ਅੱਖਾਂ ਦੀ ਤੱਕਣੀ ਕਿਸੇ ਸੋਚ ਦੇ ਕਾਰਨ ਡੂੰਘੀ ਡੂੰਘੀ ਜਾਪਦੀ ਸੀ। ਮਾਤਾ ਗੁਜਰੀ ਜੀ ਵਿਹੜੇ ਵਿੱਚ ਪੀੜ੍ਹੇ ਤੇ ਬੈਠੇ ਸੂਤਰ ਅਟੇਰ ਰਹੇ ਸਨ।
ਗੋਬਿੰਦ ਰਾਏ ਦੇ ਚਿਹਰੇ ਦੇ ਅਸਧਾਰਨ ਭਾਵ ਨੂੰ ਵੇਖ ਕੇ ਉਹਨਾਂ ਦੇ ਦਿਲ ਨੂੰ ਤੌਖਲਾ ਜਿਹਾ ਲੱਗਾ। ਉਹਨਾਂ ਨੇ ਗੋਬਿੰਦ ਜੀ ਨੂੰ ਇਸ਼ਾਰੇ ਨਾਲ ਕੋਲ ਬੁਲਾਇਆ। ਪਿਆਰ ਨਾਲ ਪੁੱਛਣ ਲੱਗੇ, ਕਾਕਾ ਜੀ, ਕੀ ਗੱਲ ਏ, ਬੜੇ ਹੈਰਾਨ ਜੇ ਜਾਪਦੇ ਹੋ? ਗੋਬਿੰਦ ਜੀ ਮਾਤਾ ਦੇ ਸਨੇਹਮਈ ਚਿਹਰੇ ਵੱਲ ਵੇਖ ਵੇਖ ਕੇ ਮੁਸਕਰਾਏ। ਬੜੇ ਹੁਲਾਸ ਭਰੇ ਲਹਿਜੇ ਵਿੱਚ ਬੋਲੇ, ਮਾਤਾ ਜੀ, ਅੱਜ ਅਸਾਂ ਇੱਕ ਬੜੀ ਮਜ਼ੇਦਾਰ ਖੇਡ ਖੇਡੀ ਹੈ। ਮਾਤਾ ਜੀ ਨੇ ਪੁੱਛਿਆ, ਉਹ ਕੀ ਪੁੱਤਰ ਜੀ? ਅੱਜ ਅਸੀਂ ਬਦੀ ਦਾ ਮੂੰਹ ਚਿੜਾਇਆ, ਅਸੀਂ ਉਹਦੇ ਅੱਗੇ ਝੁਕਣ ਤੋਂ ਨਾਂਹ ਕਰ ਦਿੱਤੀ। ਮਾਤਾ ਜੀ ਮਿੱਠੇ ਨਕਸ਼ਾਂ ਤੇ ਫਿਕਰ ਭਰੀ ਗੰਭੀਰਤਾ ਛਾ ਗਈ। ਸਮਾਂ ਬੜਾ ਔਖੇਰਾ, ਹਾਕਮ ਬੜੇ ਜ਼ਾਲਮ ਨੇ, ਬਾਲਕ ਬੜਾ ਚੰਚਲ ਹੈ, ਕੋਈ ਅਜਿਹੀ ਗੱਲ ਨਾ ਕਰ ਆਇਆ ਹੋਵੇ। ਉਹਨਾਂ ਨੇ ਤੌਂਖਲੇ ਭਰੀ ਕਾਹਲ ਨਾਲ ਪੁੱਛਿਆ, ਕਿਵੇਂ ਬੇਟਾ ਜੀ, ਕਿਵੇਂ ਤੁਸੀਂ ਇਹ ਕੀਤਾ? ਬਾਲ ਗੋਬਿੰਦ ਨੇ ਇੱਕ ਵੀਰ ਸਿਪਾਹੀ ਦੇ ਜੋਸ਼ੀਲੇ ਲਹਿਜੇ ਵਿੱਚ ਸਾਰੀ ਘਟਨਾ ਕਹਿ ਸੁਣਾਈ। ਅਸੀਂ ਕੀ ਜਾਣਦੇ ਹਾਂ ਇਹਨਾਂ ਨੜੇ ਨਵਾਬਾਂ ਨੂੰ? ਉਹਨਾਂ ਨੇ ਗੱਲ ਮੁਕਾਉਂਦਿਆਂ ਹੋਇਆਂ, ਇਹ ਜ਼ਾਲਮ ਪਾਪੀ ਪਰਜਾ ਦੇ ਹਤਿਆਰੇ। ਮਾਤਾ ਜੀ ਦੇ ਦਿਲ ਤੇ ਤੌਂਖਲੇ ਭਰਿਆ ਸਹਿਮ ਛਾ ਗਿਆ। ਉਹ ਬਾਲ ਗੋਬਿੰਦ ਜੀ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹੋਏ ਕਹਿਣ ਲੱਗੇ, ਪੁੱਤਰ ਜੀ, ਉਹ ਤਾਂ ਹਾਕਮ ਨੇ, ਤੁਹਾਨੂੰ ਅਜਿਹਾ ਨਹੀਂ ਕਰਨਾ ਚਾਹੀਦਾ, ਤੁਸੀਂ ਉਹਨਾਂ ਤੋਂ ਪਰੇ ਰਿਹਾ ਕਰੋ। ਬਾਲਾ ਜੀ ਤਣ ਕੇ ਬੋਲੇ, ਪਰ ਤੁਸੀਂ ਆਪ ਹੀ ਤਾਂ ਦੱਸਦੇ ਹੁੰਦੇ ਹੋ ਕਿ ਉਹ ਲੋਕਾਂ ਦੇ ਦੋਖੀ ਨੇ, ਪਾਪੀ ਨੇ, ਤੇ ਦਾਦਾ ਜੀ ਆਖਿਆ ਕਰਦੇ ਸਨ ਕਿ ਸਾਨੂੰ ਪਾਪ ਅੱਗੇ ਝੁਕਣਾ ਨਹੀਂ ਚਾਹੀਦਾ, ਸਗੋਂ ਹੌਸਲੇ ਨਾਲ ਉਹਦਾ ਟਾਕਰਾ ਕਰਨਾ ਚਾਹੀਦਾ। ਮਾਤਾ ਜੀ ਨੇ ਸਮਝਾਇਆ, ਇਹ ਠੀਕ ਹੈ, ਪਰ ਤੁਸੀਂ ਅਜੇ ਛੋਟੇ ਹੋ, ਬਹੁਤ ਛੋਟੇ ਹੋ। ਜਦੋਂ ਵੱਡੇ ਹੋਵੋਗੇ ਉਸ ਵੇਲੇ ਅਜਿਹੇ ਕੌਤਕ ਰਚ ਲੈਣੇ। ਬਾਲ ਗੋਬਿੰਦ ਜੋਸ਼ ਭਰੀ ਆਵਾਜ਼ ਵਿੱਚ ਬੋਲੇ, ਪਾਪ ਨਾਲ ਟੱਕਰ ਲੈਣ ਲਈ ਕੋਈ ਉਮਰ ਛੋਟੀ ਨਹੀਂ ਹੁੰਦੀ। ਮਾਤਾ ਜੀ ਹੈਰਾਨ ਹੋ ਗਏ, ਬਾਲਕ ਦੇ ਨੂਰਾਨੀ ਚਿਹਰੇ ਵੱਲ ਵੇਖਣ ਲੱਗੇ। ਗੋਬਿੰਦ ਜੀ ਅਜੇ ਹੋਰ ਵੀ ਕੁਝ ਕਹਿਣ ਵਾਲੇ ਸਨ, ਇੰਨੇ ਨੂੰ ਉਹਨਾਂ ਦੀ ਨਜ਼ਰ ਹਵੇਲੀ ਵਿੱਚ ਬਣੇ ਬੂਹੇ ਵੱਲ ਚਲੀ ਗਈ। ਖੂਹ ਉੱਤੇ ਉਸ ਸਮੇਂ ਹਰ ਘਰ ਵਿੱਚ ਖੂਹ ਨਹੀਂ ਹੁੰਦੇ ਸਨ, ਸਗੋਂ ਇੱਕ ਖੂਹ ਤੋਂ ਮੁਹੱਲੇ ਦੇ ਲੋਕ ਪਾਣੀ ਲੈ ਜਾਇਆ ਕਰਦੇ ਸਨ। ਪਟਨੇ ਸ਼ਹਿਰ ਦੇ ਖੂਹਾਂ ਦਾ ਪਾਣੀ ਖਾਰਾ ਸੀ, ਪਰੰਤੂ ਗੁਰੂ ਕਿਰਪਾ ਨਾਲ ਇਸ ਖੂਹ ਦਾ ਪਾਣੀ ਬੜਾ ਮਿੱਠਾ ਤੇ ਸਵਾਦਲਾ ਸੀ। ਇਸ ਕਰਕੇ ਗਲੀ ਮੁਹੱਲੇ ਦੀਆਂ ਸੁਆਣੀਆਂ ਇੱਥੋਂ ਪਾਣੀ ਲਿਜਾਇਆ ਕਰਦੀਆਂ ਸਨ। ਇਸ ਸਮੇਂ ਕੁਝ ਗੁਆਂਢੀ ਸੁਆਣੀਆਂ ਉੱਥੇ ਪਾਣੀ ਭਰ ਰਹੀਆਂ ਸਨ। ਗੋਬਿੰਦ ਰਾਏ ਜੀ ਦੀਆਂ ਅੱਖਾਂ ਵਿੱਚ ਇੱਕ ਅਨੋਖੀ ਜਿਹੀ ਚਮਕ ਪੈਦਾ ਹੋਈ। ਇਹ ਜਿਵੇਂ ਕੋਈ ਨਵਾਂ ਖਿਆਲ ਸੀ, ਕੋਈ ਨਵੀਂ ਖੇਡ, ਨਵੇਂ ਚੋਜ ਸੁੱਝੇ ਹੋਣ। ਇਸ ਤਰ੍ਹਾਂ ਗੋਬਿੰਦ ਰਾਏ ਜੀ ਨਵੀਆਂ ਨਵੀਆਂ ਖੇਡਾਂ ਰੋਜ਼ ਖੇਡਦੇ। ਨੜੇ ਨਵਾਬਾਂ ਨੂੰ ਬਿਲਕੁਲ ਵੀ ਕੋਈ ਸਲਾਮ ਨਹੀਂ ਕੀਤੀ। ਮਾਤਾ ਜੀ ਤੌਂਖਲੇ ਵਿੱਚ ਨੇ ਤੇ ਮਹਾਰਾਜ ਜੀ ਨਵੇਂ ਨਵੇਂ ਚੋਜ ਕਰਦੇ, ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰਦੇ।